ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਫਰਮਾਨ ਕਰਦੇ ਹਨ, ਇਹ ਸਾਰਾ ਜਗਤ ਤਿੰਨੇ ਭਵਨ ਤਿੰਨਾਂ ਗੁਣਾਂ ਵਿੱਚ ਵਿਆਪਕ ਹਨ। ਤਿੰਨ ਗੁਣ ਕਿਹੜੇ ਹਨ ਸਾਧ ਸੰਗਤ ਜੀ? ਸਤੋਗੁਣ, ਰਜੋਗੁਣ, ਤਮੋਗੁਣ। ਦੁਨੀਆ ਦੀ ਹਰ ਚੀਜ਼ ਇਹਨਾਂ ਤਿੰਨਾਂ ਗੁਣਾਂ ਦੇ ਅੰਦਰ ਹੈ। ਤਿੰਨਾਂ ਗੁਣਾਂ ਦਾ ਹੀ ਪਸਾਰਾ ਇਹ ਸਾਰਾ ਸੰਸਾਰ ਹੈ। ਸਵੇਰ, ਦੁਪਹਿਰ, ਸ਼ਾਮ, ਇਹ ਵੀ ਤਿੰਨ ਗੁਣਾ ਹੈ। ਸਵੇਰਾ ਸਤੋਗੁਣੀ ਹੈ, ਦੁਪਹਿਰਾ ਰਜੋਗੁਣੀ ਹੈ, ਸ਼ਾਮ ਤਮੋਗੁਣੀ ਹੈ। ਖਾਣਾ ਵੀ ਤਿੰਨ ਪ੍ਰਕਾਰ ਦਾ ਹੈ, ਰਜੋਗੁਣੀ ਖਾਣਾ, ਤਮੋਗੁਣੀ ਖਾਣਾ, ਸਤੋਗੁਣੀ ਖਾਣਾ। ਤਾਜ਼ਾ ਬਣਿਆ ਹੋਵੇ, ਹਲਕਾ ਫੁਲਕਾ, ਮੂੰਗੀ ਮਸਰੀ ਦੀ ਦਾਲ, ਕੋਈ ਹਰੀ ਸਬਜ਼ੀ ਜਾਂ ਕੋਈ ਤਾਕਤ ਵਾਲੀ, ਮਨ ਨੂੰ ਸ਼ੁੱਧ ਕਰਨ ਵਾਲੀ ਹਲਕੀ ਫੁਲਕੀ ਚੀਜ਼ ਹੈ ਜਿਹੜੀ, ਦੁੱਧ ਆਦਿ, ਇਹ ਸਾਤਵਿਕ ਮੰਨਿਆ ਜਾਂਦਾ ਹੈ। ਜਿਹਦੇ ਵਿੱਚ ਭਾਰਾਪਣ ਹੋਵੇ, ਤਾਕਤ ਜ਼ਿਆਦਾ ਹੋਵੇ, ਉਹਨੂੰ ਰਜੋਗੁਣ ਮੰਨਿਆ ਜਾਂਦਾ ਹੈ। ਰਾਜਸੀ ਖਾਣਾ, ਰਾਜਿਆਂ ਦਾ ਖਾਣਾ, ਸ਼ਿਕਾਰ ਆਦਿ ਖੇਡ ਕੇ ਖਾਣਾ, ਮਾਸ ਖਾਣਾ, ਉਹ ਸਾਰਾ ਰਜੋਗੁਣੀ ਹੈ। ਤਮੋਗੁਣੀ ਖਾਣਾ ਉਹ ਹੁੰਦਾ ਜਿਹੜਾ ਬਾਸਾ ਵੀ ਹੋਵੇ, ਭਾਰਾ ਵੀ ਹੋਵੇ ਤੇ ਅਪਵਿੱਤਰ ਤੇ ਅਸ਼ੁੱਧ ਹੋਵੇ, ਕੌੜਾ ਕਸੈਲਾ ਜਿਹਾ ਹੋਵੇ। ਪਹਿਰਾਵਾ ਵੀ ਤਿੰਨ ਪ੍ਰਕਾਰ ਦਾ ਹੈ। ਚਿੱਟੇ ਬਸਤਰ ਜਿਹੜੇ ਹਨ ਇਹ ਸਾਤਵਿਕ ਬਸਤਰ ਹਨ। ਲਾਲ ਆਦਿਕ ਰੰਗਾਂ ਵਾਲੇ ਬਸਤਰ ਜਿਹੜੇ ਵਿੱਚ ਦਰਮਿਆਨੇ ਰੰਗਾਂ ਵਾਲੇ, ਇਹ ਰਾਜਸੀ ਬਸਤਰ ਹਨ। ਕਾਲੇ ਬਸਤਰ ਜਿਹੜੇ ਤਾਮਸੀ ਬਸਤਰ ਹਨ। ਇਹ ਰੰਗਾਂ ਦਾ ਵੀ ਭੇਦ ਹੈ। ਇਸੇ ਤਰ੍ਹਾਂ ਬੰਦੇ ਦਾ ਸਾਧ ਸੰਗਤ ਜੀ ਬਚਪਨ ਜਿਹੜਾ ਹੈ ਉਹ ਤਾਮਸੀ ਬਿਰਤੀ ਹੈ, ਕਿਉਂਕਿ ਉਦੋਂ ਉਹਨੂੰ ਸਮਝ ਕੁਛ ਨਹੀਂ ਹੁੰਦੀ। ਜਿਹੜੀ ਜਵਾਨੀ ਹੈ ਰਾਜਸੀ ਬਿਰਤੀ ਹੈ, ਬੁਢੇਪਾ ਸਾਤਵਿਕ ਬਿਰਤੀ ਹੈ, ਬਹੁਤ ਨੌਲੇਜ ਹੋ ਜਾਂਦੀ, ਬਹੁਤ ਗਿਆਨ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਖਾਲਸਾ ਜੀ ਬੋਲੀ ਵੀ ਤਿੰਨ ਪ੍ਰਕਾਰ ਦੀ ਹੈ, ਵਿਹਾਰ ਵੀ ਤਿੰਨ ਪ੍ਰਕਾਰ ਦਾ ਹੈ। ਨਿੱਕੀ ਤੋਂ ਨਿੱਕੀ ਚੀਜ਼ ਕੋਈ ਵੀ ਦੁਨੀਆ ਦੀ, ਸੂਈ ਵੀ ਹੈ ਤੁਹਾਡੇ ਘਰ, ਉਹਦੇ ਵਿੱਚ ਵੀ ਤਿੰਨ ਗੁਣ ਹਨ। ਸੂਈ ਤੋਂ ਲੈ ਕੇ ਦੁਨੀਆ ਦੀ ਜਿਹੜੀ ਵੀ ਚੀਜ਼ ਨੂੰ ਤੁਸੀਂ ਹੱਥ ਲਾਓਗੇ ਉਹਦੇ 'ਚ ਤਿੰਨ ਗੁਣ ਤੁਹਾਨੂੰ ਨਜ਼ਰ ਆਉਣਗੇ ਜੇ ਤੁਸੀਂ ਬਰੀਕੀ ਨਾਲ ਦੇਖੋਗੇ। ਹਰ ਚੀਜ਼ ਤ੍ਰੈ ਗੁਣੀ ਮਾਇਆ ਦਾ ਪਸਾਰਾ ਹੈ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਮਾਇਆ ਦੇ ਤਿੰਨ ਚੇਲੇ ਹਨ, ਮਾਇਆ ਦੇ ਤਿੰਨ ਪੁੱਤਰ ਹਨ। ਮਾਇਆ ਵਿਆਈ, ਵਿਆਈ ਦਾ ਮਤਲਬ ਵਿਆਹੀ ਨਹੀਂ। ਕਈ ਸਮਝ ਲੈਂਦੇ ਆ ਵੀ ਵਿਆਹੀ ਦਾ ਮਤਲਬ ਵਿਆਹੀ ਹੈ, ਵਿਆਹ ਸ਼ਾਦੀ ਉਹ ਗੱਲ ਹੋਰ ਹੈ। ਵਿਆਹੀ ਦਾ ਮਤਲਬ ਹੁੰਦਾ ਪ੍ਰਸੂਤ ਹੋਣਾ।
ਬੱਚਾ ਜਨਮ ਦੇਣਾ। ਆਪਾਂ ਪੰਜਾਬ ਵਿੱਚ ਆਮ ਕਹਿੰਦੇ ਮੇਰੀ ਮੱਝ ਵਿਆਹੀ ਹੈ, ਗਾਂ ਵਿਆਹੀ, ਏਦਾਂ ਹੀ ਕਹਿੰਦੇ ਨਾ, ਪ੍ਰਸੂਤ ਹੋਈ ਹੈ। ਉਹ ਮਾਇਆ ਜਦੋਂ ਪਰਮੇਸ਼ਰ ਅਕਾਲ ਪੁਰਖ ਸ੍ਰਿਸ਼ਟੀ ਦੀ ਰਚਨਾ ਕਰਦੇ ਨੇ, ਇੱਕ ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਜਦੋਂ ਮਹਾਰਾਜ ਇੱਕ ਤੋਂ ਅਨੇਕ ਹੁੰਦੇ ਨੇ ਤਾਂ ਆਪਣੀ ਮਾਇਆ ਨਾਲ ਹੁੰਦੇ ਨੇ। ਪਰਮੇਸ਼ਰ ਉਹ ਕਿੱਦਾਂ ਹੁੰਦਾ? ਪਰਮੇਸ਼ਰ ਆਪਣੇ ਸਰੂਪ ਵਿੱਚ, ਅਖੰਡ ਸਰੂਪ ਵਿੱਚ ਬਿਰਾਜਮਾਨ, ਦੂਸਰਾ ਕੁਛ ਨਹੀਂ। ਕੀ ਹੈ ਉਹਦੇ ਬਾਰੇ ਮੈਂ ਦੱਸ ਨਹੀਂ ਸਕਦਾ। ਗੁਰੂ ਬਾਣੀ 'ਚ ਵੀ ਕਹਿ ਦਿੱਤਾ ਵੀ ਕੋਈ ਦੱਸ ਨਹੀਂ ਸਕਦਾ। ਵਿਗਿਆਨਕ ਵੀ ਕਹਿੰਦੇ ਨੇ ਵੀ ਉਹ ਧਮਾਕਾ ਜਿਹੜਾ ਪਹਿਲਾਂ ਹੋਇਆ ਸੀ ਉਸ ਤੋਂ ਪਹਿਲੇ ਕੀ ਸੀ ਅਸੀਂ ਨਹੀਂ ਦੱਸ ਸਕਦੇ। ਪਹਿਲਾ ਜਿਹੜਾ ਧਮਾਕਾ ਹੋਇਆ, ਵਿਸਫੋਟ ਹੋਇਆ, ਜਦੋਂ ਬਹੁਤ ਸਾਰੀਆਂ ਗਲੈਕਸੀਆਂ, ਚੰਦ ਸੂਰਜ ਪ੍ਰਕਾਸ਼ ਚ ਆਉਂਦੇ ਨੇ, ਉਸ ਤੋਂ ਪਹਿਲਾਂ ਕੀ ਸੀ? ਕੁਛ ਨਹੀਂ। ਗੁਰੂ ਗ੍ਰੰਥ ਸਾਹਿਬ ਇਹ ਗੱਲ ਕਹਿੰਦੇ ਨੇ, ਅਰਬਦ ਨਰਬਦ ਧੁੰਦੂਕਾਰਾ। ਅਰਬਦ ਨਰਬਦ ਕੋਈ ਅੰਤ ਨਹੀਂ, ਬੇਅੰਤ ਕਰੋੜਾਂ ਅਰਬਾਂ ਖਰਬਾਂ ਸਾਲ ਧੁੰਦੂਕਾਰ ਰਿਹਾ, ਵਾਹਿਗੁਰੂ ਹੀ ਜਾਣਦਾ ਕੀ ਸੀ। ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ। ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਨਾ ਦਿਨ ਸੀ ਨਾ ਰਾਤ ਸੀ, ਨਾ ਚੰਦ ਸੀ ਨਾ ਸੂਰਜ ਸੀ, ਨਾ ਸੱਚ ਸੀ ਨਾ ਝੂਠ ਸੀ, ਨਾ ਸੱਚ ਝੂਠ ਤੋਂ ਵੱਖਰਾ ਸੀ, ਪਤਾ ਨਹੀਂ ਕੀ ਸੀ, ਵਾਹਿਗੁਰੂ ਹੀ ਜਾਣਦਾ ਹੈ। ਆਖੋ ਸ੍ਰੀ ਵਾਹਿਗੁਰੂ। ਜਦੋਂ ਉਹ ਇੱਛਾ ਕਰਦਾ ਹੈ, ਜਿਹੜਾ ਆਪਾਂ ਕਹਿੰਦੇ ਨਾ ਹੁਕਮੀ ਹੋਵਨ ਆਕਾਰ, ਹੁਕਮ ਕੀ ਹੈ? ਹੁਕਮ ਪਰਮਾਤਮਾ ਦੀ ਇੱਛਾ ਹੀ ਹੈ। ਇੱਛਾ ਕਰਦਾ ਕਿ ਮੈਂ ਏਕ ਤੋਂ ਅਨੇਕ ਹੋ ਜਾਵਾਂ। ਕੀਤਾ ਪਸਾਓ ਏਕੋ ਕਵਾਓ। ਜਦੋਂ ਉਹ ਇੱਕ ਤੋਂ ਅਨੇਕ ਹੁੰਦਾ, ਇੱਛਾ ਕਰਦਾ, ਉਹਨੂੰ ਮਾਇਆ ਕਹਿੰਦੇ ਨੇ। ਪ੍ਰਭੂ ਦੀ ਇੱਛਾ ਹੀ ਮਾਇਆ ਹੈ, ਉਹ ਪਸਰ ਜਾਂਦੀ ਹੈ। ਉਹ ਫਿਰ ਕਿੱਦਾਂ ਪਸਰਦੀ ਹੈ? ਉਹ ਤਿੰਨ ਚੇਲੇ ਪ੍ਰਵਾਨ, ਤਿੰਨ ਪੁੱਤਰ ਜਨਮ ਦਿੰਦੀ ਹੈ। ਉਹ ਕਿਹੜੇ ਨੇ? ਇੱਕ ਸੰਸਾਰੀ, ਸੰਸਾਰ ਬਿਰਤੀ, ਬੱਚੇ ਪੈਦਾ ਕਰਨ ਦੀ ਬਿਰਤੀ ਤੇ ਮੋਹ ਦੀ ਬਿਰਤੀ, ਗ੍ਰਸਤ ਦੀ ਬਿਰਤੀ, ਸੈਕਸ ਦੀ ਬਿਰਤੀ, ਇਹ ਰਜੋਗੁਣ ਚੋਂ ਪੈਦਾ ਹੁੰਦੀ ਹੈ। ਉਹਨੂੰ ਬ੍ਰਹਮਾ ਕਹਿੰਦੇ ਆਪਾਂ। ਬ੍ਰਹਮਾ ਕੀ ਹੈ? ਰਜੋਗੁਣ ਬ੍ਰਹਮਾ ਹੀ ਹੈ। ਇਹ ਨਹੀਂ ਕਿ ਬ੍ਰਹਮਾ ਕਿਤੇ ਕਿਸੇ ਮੁਲਕ 'ਚ ਰਹਿੰਦਾ ਹੈ ਤੇ ਉਹਦੀ ਤਿੰਨ ਤਿੰਨ ਸਿਰ ਹਨ, ਉਹਦੀਆਂ ਦਾੜੀਆਂ ਹਨ। ਉਹ ਬ੍ਰਹਮਾ ਸਾਡੇ ਸਰੀਰ ਦੇ ਵਿੱਚ ਹੀ ਹੈ।
ਉਹੀ ਬ੍ਰਹਮਾ ਜਿਹੜਾ ਰਜੋਗੁਣ ਬਿਰਤੀ ਜਿਹੜੀ ਸਾਡੇ ਅੰਦਰ ਹੈ। ਸਾਡੇ ਬੱਚੇ ਹੋਣੇ ਚਾਹੀਦੇ ਨੇ, ਸਾਡਾ ਪਰਿਵਾਰ ਹੋਣਾ ਚਾਹੀਦਾ, ਇਹ ਇੱਛਾ, ਇਹਨੂੰ ਕਹਿੰਦੇ ਨੇ ਰਜੋਗੁਣ। ਇੱਕ ਸੰਸਾਰੀ, ਇਹ ਸੰਸਾਰੀ ਹੈ। ਸੰਸਰਿਤ ਹੋਣਾ, ਸੰਸਾਰ ਦੇ ਅਰਥ ਕੀਤੇ ਮਹਾਪੁਰਸ਼ਾਂ ਨੇ, ਵਿਦਵਾਨਾਂ ਨੇ। ਸੰਸਰਿਤ ਹੋਣਾ, ਸੰਸਰਿਤ ਦਾ ਮਤਲਬ ਪਸਰ ਜਾਣਾ, ਖਿੱਲਰ ਜਾਣਾ। ਜਿਵੇਂ ਇੱਕ ਪਿਤਾ ਚਾਰ ਪੁੱਤਰਾਂ ਨੂੰ ਜਨਮ ਦਿੰਦਾ ਹੈ, ਉਹਦੇ ਚਾਰ ਪੁੱਤਰਾਂ ਦੇ ਅੱਗੇ ਚਾਰ ਚਾਰ ਸੋਲਾਂ ਹੋ ਜਾਂਦੇ ਨੇ, ਪਸਾਰਾ ਪਸਰਦਾ ਨਾ, ਇਹਨੂੰ ਕਹਿੰਦੇ ਸੰਸਾਰ, ਸੰਸਰਿਤ ਹੋਣਾ, ਪਸਰ ਜਾਣਾ। ਇਹ ਰਜੋਗੁਣੀ ਬਿਰਤੀ ਹੈ, ਬ੍ਰਹਮਾ ਇਹ ਹੈ। ਇੱਕ ਭੰਡਾਰੀ, ਦੂਜੀ ਬਿਰਤੀ ਦਇਆਵਾਨ ਹੋਣਾ, ਇਹ ਭੁੱਖੇ ਨੇ ਰੋਟੀ ਦਈਏ, ਭੰਡਾਰਾ ਕਰੀਏ, ਪ੍ਰਸ਼ਾਦਾ ਛਕਾਈਏ, ਉਹ ਵਿਸ਼ਨੂੰ ਹੈ, ਸਾਤਵਿਕ ਬਿਰਤੀ ਹੈ। ਜਦੋਂ ਦਇਆ ਹੋਏਗੀ ਸਤੋਗੁਣ ਹੋਵੇਗਾ। ਇੱਕ ਲਾਏ ਦੀ ਬਾਣ, ਇੱਕ ਦੀ ਆਦਤ ਹੈ ਸਾਰਿਆਂ ਨੂੰ ਸਮੇਟ ਕਰ ਦਿਓ, ਸਮਾਪਤ ਕਰ ਦਿਓ। ਹੁਣ ਜੇ ਬਹੁਤੇ ਜੀਵ ਹੋ ਗਏ, ਉਹ ਮਰਨ ਨਾ, ਜੰਮਦੇ ਰਹਿਣ ਪਰ ਮਰਨ ਕੋਈ ਨਾ, ਖਤਮ ਨਾ ਹੋਣ, ਧਰਤੀ ਤੇ ਪੈਰ ਧਰਨ ਨੂੰ ਥਾਂ ਨਹੀਂ ਰਹੇਗੀ। ਕੁਦਰਤ ਦਾ ਨਿਯਮ ਐਸਾ ਬਣਿਆ ਹੋਇਆ, ਵਾਹਿਗੁਰੂ ਨੇ ਤੀਸਰੇ ਦੀ ਡਿਊਟੀ ਲਾਈ ਹੈ। ਇੱਕ ਲਾਏ ਦੀ, ਲਾਏ ਮੈਨੇ ਲੈ ਕਰ ਲੈਣਾ, ਦੀ ਕਹਿੰਦੇ ਸੰਬੰਧਕੀ ਸ਼ਬਦ ਹੈ, ਬਾਣ ਕਹਿੰਦੇ ਆਦਤ, ਕਹਿੰਦਾ ਫਲਾਣੇ ਬੰਦੇ ਦੀ ਬਾਣ ਹੈ, ਆਦਤ ਹੈ। ਇੱਕ ਲਾਏ ਦੀ ਬਾਣ, ਉਹਦੀ ਆਦਤ ਹੈ ਲੈ ਕਰਨ ਦੀ, ਸਮੇਟਣ ਦੀ, ਸ਼ਿਵਜੀ ਹੈ ਉਹ, ਤਾਮਸੀ ਬਿਰਤੀ ਹੈ। ਹੁਣ ਤਮ ਕਹਿੰਦੇ ਗੁੱਸਾ, ਕ੍ਰੋਧ, ਉਹ ਆਵੇਗਾ ਤਾਂ ਹੀ ਮਾਰੇਗਾ। ਉਹ ਕਾਲ ਨੇ ਇਹੋ ਜਿਹਾ ਚੱਕਰ ਚਲਾਣਾ, ਸਾਰੇ ਸਮੇਟ ਦੇਣੇ। ਸੋ ਇਹ ਮਾਇਆ ਦਾ ਪਸਾਰਾ ਗੁਰੂ ਸਾਹਿਬ ਕਹਿੰਦੇ ਤਿੰਨਾਂ ਗੁਣਾਂ ਵਿੱਚ ਵਿਆਪਿਆ, ਤਿੰਨਾਂ ਭਵਨਾਂ ਵਿੱਚ ਵਿਆਪਿਆ, ਤਿਹ ਗੁਣੀ ਤ੍ਰਿਭਵਨ ਵਿਆਪਿਆ ਭਾਈ, ਗੁਰਮੁਖ ਬੂਝ ਬੁਝਾਏ। ਇਸ ਗੱਲ ਦੀ ਸਮਝ ਗੁਰਮੁਖਾਂ ਨੂੰ ਆਉਂਦੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਕੇ ਸੋਝੀ ਦਿੰਦੇ ਹਨ ਕਿ ਮਾਇਆ ਤ੍ਰੈ ਗੁਣੀ ਹੈ, ਤੇ ਇਸ ਤ੍ਰੈ ਗੁਣੀ ਮਾਇਆ ਚੋਂ ਨਿਕਲਣ ਦਾ ਰਸਤਾ ਵੀ ਦੱਸਦੇ ਨੇ। RAM ਨਾਮ ਲਗ ਛੂਟੀਐ ਭਾਈ, ਪੁੱਛੋ ਗਿਆਨੀਆਂ ਜਾਏ। ਕਿੱਦਾਂ ਛੁਟਕਾਰਾ ਹੋਵੇਗਾ ਇਸ ਮਾਇਆ ਤੋਂ, ਕਿਵੇਂ ਨਿਕਲੇਗਾ ਜੀਵ, ਚਾਰੇ ਪਾਸੇ ਘਿਰਿਆ ਹੋਇਆ। ਮਹਾਰਾਜ ਕਹਿੰਦੇ ਕੇਵਲ RAM ਨਾਮ ਜਪਣ ਨਾਲ। ਉਹ ਪ੍ਰਭੂ ਜੋ ਜੋਤੀ ਸਰੂਪ ਮਾਇਆ ਦੇ ਵਿੱਚ ਵਿਆਪਕ ਰਮਿਆ ਹੋਇਆ ਹੈ, ਅਸੀਂ ਵਿਚਲੇ ਤੱਤ ਮੱਖਣ ਨੂੰ ਕੱਢ ਲਈਏ, ਲੱਸੀ ਛੱਡ ਦਈਏ। ਸੰਤੋ ਮਾਖਨ ਖਾਇਆ ਛਾਛ ਪੀਐ ਸੰਸਾਰ। ਦੁਨੀਆ ਤਿੰਨਾਂ ਗੁਣਾਂ ਰੂਪੀ ਮਾਇਆ ਰੂਪੀ ਲੱਸੀ ਨੂੰ ਪੀ ਰਹੀ ਹੈ, ਸੰਤਾਂ ਨੇ ਆਤਮਾ ਰੂਪ ਪ੍ਰਮਾਤਮਾ ਰੂਪ ਮੱਖਣ ਖਾ ਲਿਆ ਹੈ।